Welcome. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਟੀਚਿੰਗ ਆਫ ਸਾਇੰਸ the Punjabi medium ਦੇ ਵਿੱਚ ਜਿਹੜਾ ਲੈਸਨ ਪਲਾਨ ਹੈ ਉਹ ਕਰਾਂਗੇ ਤੇ ਇਹਨਾਂ ਰਿਲੇਟਡ ਜਿਹੜੀਆਂ ਇੰਪੋਰਟੈਂਟ ਗੱਲਾਂ ਨੇ ਉਹ ਵੀ ਦੱਸਾਂਗੇ ਕਿ ਕਿਸ ਤਰੀਕੇ ਨਾਲ ਤੁਸੀਂ ਆਪਣਾ ਜਿਹੜਾ ਲੈਸਨ ਪਲਾਨ ਆ ਉਹ ਬਣਾਉਣਾ ਹੈ। ਸਭ ਤੋਂ ਰਜੇ ਜਿਹੜੀ ਪਹਿਲੀ ਮੇਨ ਗੱਲ ਧਿਆਨ ਵਿੱਚ ਰੱਖਣ ਵਾਲੀ ਹੈ ਕਿ ਜਿਹੜੀ ਤੁਸੀਂ ਇਹ ਕਾਪੀ ਸ਼ੁਰੂ ਕਰ ਰਹੇ ਹੋ ਆਪਣੇ ਲੈਸਨ ਪਲਾਨ ਬਣਾਉਣ ਵਾਲੀ, ਮੈਕਰੋ ਲੈਸਨ ਪਲੈਨਿੰਗ ਵਾਲੀ, ਤੁਹਾਡਾ ਜਿਹੜਾ ਲੈਸਨ ਹੈ ਉਹ ਰਾਈਟ ਸਾਈਡ ਤੇ ਜਿਹੜਾ ਤੁਹਾਡਾ ਪੇਜ ਆ ਉੱਥੋਂ ਹੀ ਸਟਾਰਟ ਹੋਣਾ ਚਾਹੀਦਾ ਹੈ। ਮੀਨਜ਼ ਜਿਹੜਾ ਸੱਜੇ ਹੱਥ, ਜਿਵੇਂ ਹੁਣ ਤੁਹਾਨੂੰ ਪਲਟ ਕੇ ਦਿਖਾ ਰਹੀ ਹਾਂ, ਆ ਦੇਖੋ ਆਹ ਵਾਲਾ ਪੇਜ ਸੱਜੇ ਵਾਲਾ ਪੇਜ ਹੋਣਾ ਚਾਹੀਦਾ। ਇੱਥੋਂ ਤੁਸੀਂ ਨੇ ਸਟਾਰਟ ਕਰਨਾ ਤਾਂ ਜੋ ਤੁਹਾਡੇ ਜਿਹੜੇ ਅਗਲੇ ਚਾਰ ਜਾਂ ਪੰਜ ਕਾਲਮ ਜੋ ਵੀ ਤੁਸੀਂ ਬਣਾ ਰਹੇ ਹੋ ਉਹ ਸਹੀ ਢੰਗ ਨਾਲ ਚੱਲੀ ਜਾਣ। ਫਿਰ ਤੁਸੀਂ ਆਪਣਾ ਪਾਠ ਯੋਜਨਾ ਦਾ ਨੰਬਰ ਲਿਖਣਾ ਕਿ ਕਿੰਨਵੀਂ ਪਾਠ ਯੋਜਨਾ ਤੁਸੀਂ ਤਿਆਰ ਕਰ ਰਹੇ ਹੋ, ਜਿਵੇਂ ਪਹਿਲੀ, ਦੂਸਰੀ, ਤੀਸਰੀ ਜੋ ਵੀ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਕਾਲਜ ਰੋਲ ਨੰਬਰ ਲਿਖੋਗੇ, ਤੁਹਾਡਾ ਵਿਸ਼ਾ ਜਿਵੇਂ ਕਿ ਸਾਇੰਸ ਜਾਂ ਜੋ ਵੀ ਹੈਗਾ। ਸਾਰਿਆਂ ਲਈ ਵੈਸੇ ਵੀਡੀਓ ਹੈਲਪਫੁਲ ਹੈ, ਪਰ ਮੇਨ ਜਿਹੜਾ ਲੈਸਨ ਪਲਾਨ ਹੈ ਉਹ ਟੀਚਿੰਗ ਆਫ ਸਾਇੰਸ ਦੇ ਸਟੂਡੈਂਟਸ ਲਈ ਹੈ। ਉਪਵਿਸ਼ਾ ਜੋ ਤੁਸੀਂ ਲੈ ਰਹੇ ਹੋ ਕਿਹੜੀ ਕਲਾਸ ਦਾ ਹੈ, ਡੇਟ ਤੁਸੀਂ ਆਪਣੇ ਕਾਲਜ ਦੇ ਅਕੋਰਡਿੰਗ ਪਾਓਗੇ ਤੇ ਟਾਈਮ ਇਹਦੇ 'ਚ ਲਿਖਣਾ ਤੀਹ ਤੋਂ ਪੈਂਤੀ ਮਿੰਟ। ਫਿਰ ਸਧਾਰਨ ਸਮੱਗਰੀ, ਸਧਾਰਨ ਸਮੱਗਰੀ ਜਿਹੜੀ ਕਿ ਜਿਵੇਂ ਚਾਕ, ਬੋਰਡ, ਕਲਾਸਰੂਮ ਚਾਹੀਦਾ ਸਾਨੂੰ, ਕਿਤਾਬ ਤੇ ਇੱਕ ਸੰਕੇਤਕ ਪੁਆਇੰਟਰ ਚਾਹੀਦਾ। ਜੇਕਰ ਤੁਸੀਂ ਚਾਰਟ ਬਣਾ ਰਹੇ ਹੋ ਤਾਂ ਤੁਸੀਂ ਉਹਨੂੰ ਵਿਸ਼ੇਸ਼ ਸਮੱਗਰੀ ਦੇ ਵਿੱਚ ਇੱਕ ਜਿਹੜੀ ਲਾਈਨ ਇੱਥੇ ਹੋਰ ਐਡ ਕਰਕੇ ਲਿਖੋਗੇ, ਵਿਸ਼ੇਸ਼ ਸਮੱਗਰੀ ਉਪ ਵਿਸ਼ੇ ਨਾਲ ਸੰਬੰਧਿਤ ਚਾਰਟ। ਜੇਕਰ ਤੁਹਾਡੇ ਕੋਲ ਚਾਰਟ ਅਵੇਲੇਬਲ ਨਹੀਂ ਹੈ ਤਾਂ ਤੁਸੀਂ ਇੱਥੇ ਵੀ ਨਹੀਂ ਲਿਖੋਗੇ ਤੇ ਜਿਹੜਾ ਨਵਾਂ ਇੱਕ ਹੋਰ ਲਾਈਨ ਐਡ ਕਰਨੀ ਉਹ ਵੀ ਨਹੀਂ ਕਰੋਗੇ। ਸਧਾਰਨ ਉਦੇਸ਼ ਇਹ ਤੁਹਾਡੇ ਸਬਜੈਕਟ ਦੇ ਨਾਲ ਸੰਬੰਧਿਤ ਨੇ, ਜਿਵੇਂ ਕਿ ਵਿਸ਼ੇ 'ਚ ਰੁਚੀ ਪੈਦਾ ਕਰਨਾ, ਗਿਆਨ ਦੇ ਵਿੱਚ ਵਾਧਾ ਕਰਨਾ, ਇਸ ਤਰੀਕੇ ਦੇ। ਫਿਰ ਖਾਸ ਉਦੇਸ਼, ਖਾਸ ਉਦੇਸ਼ ਹੁੰਦਾ ਜਿਹੜਾ ਅਸੀਂ ਨੇ ਉਪਵਿਸ਼ਾ ਲਿਆ ਹੈ ਉਹ ਨਾਲ ਸੰਬੰਧਿਤ। ਵਿਦਿਆਰਥੀ ਅਧਿਆਪਕ ਵਿਦਿਆਰਥੀਆਂ ਨੂੰ ਸੂਖਮ ਜੀਵ ਮਿੱਤਰ ਤੇ ਦੁਸ਼ਮਣ, ਕਿਉਂਕਿ ਇਹ ਮਿੱਤਰ ਵੀ ਨੇ ਤੇ ਦੁਸ਼ਮਣ ਵੀ ਨੇ, ਇਹਨਾਂ ਬਾਰੇ ਵਿਸਥਾਰ ਪੂਰਵਕ ਪੜ੍ਹਾਏਗੀ ਜਾਂ ਇਹਨਾਂ ਬਾਰੇ ਵਿਸਥਾਰ ਪੂਰਵਕ ਜਾਣਕਾਰੀ ਦੇਣਾ। ਉਸ ਤੋਂ ਬਾਅਦ ਹੈ ਪੂਰਵ ਗਿਆਨ ਦੀ ਪਰਖ। ਇਸ ਟੌਪਿਕ ਨੂੰ ਪੜ੍ਹਾਉਣ ਤੋਂ ਪਹਿਲਾਂ ਤੁਸੀਂ ਜਿਹੜੀ ਬੱਚਿਆਂ ਦੀ ਪ੍ਰੀਵੀਅਸ ਨੌਲੇਜ ਹੈ ਉਹਨੂੰ ਟੈਸਟ ਕਰਨਾ ਕਿ ਬੱਚਿਆਂ ਨੂੰ ਕਿੰਨੀ ਕੁ ਜਾਣਕਾਰੀ ਹੈ, ਤੇ ਉੱਥੇ ਉਸ ਲੈਸਨ ਤੱਕ ਲੈ ਕੇ ਜਾਣ ਦੇ ਲਈ ਬੱਚਿਆਂ ਨੂੰ ਕੁਛ ਜਿਹੜੇ ਪ੍ਰਸ਼ਨ ਨੇ ਉਹ ਪੁੱਛੋਗੇ। ਤਾਂ ਤੁਸੀਂ ਦੋ ਕਾਲਮ ਬਣਾਉਣੇ ਨੇ, ਵਿਦਿਆਰਥੀ ਅਧਿਆਪਕ ਕਿਰਿਆ, ਵਿਦਿਆਰਥੀ ਕਿਰਿਆ। ਇਹਦੇ ਵਿੱਚ ਤੁਸੀਂ ਪ੍ਰਸ਼ਨ ਪੁੱਛੋਗੇ ਤੇ ਇਹਦੇ ਵਿੱਚ ਵਿਦਿਆਰਥੀਆਂ ਵੱਲੋਂ ਅਜ਼ਿਊਮ ਕੀਤੇ ਗਏ ਵੀ ਇਸ ਤਰ੍ਹਾਂ ਜਿਹੜੇ ਆਨਸਰ ਨੇ ਉਹ ਬੱਚੇ ਦੇਣਗੇ ਤੇ ਤੁਸੀਂ ਇੱਧਰ ਲਿਖੋਗੇ। ਘੱਟੋ ਘੱਟ ਜਿਹੜੇ ਤੁਹਾਡੇ ਕੁਐਸਚਨ ਨੇ ਚਾਰ ਜ਼ਰੂਰ ਹੋਣੇ ਚਾਹੀਦੇ ਨੇ ਜਦ ਤੁਸੀਂ ਇਹ ਪੂਰਵ ਗਿਆਨ ਦੀ ਪਰਖ ਕਰਨੀ ਹੈ। ਫਿਰ ਹੈ ਉਪ ਵਿਸ਼ੇ ਦੀ ਘੋਸ਼ਣਾ। ਫਿਰ ਪੂਰਵ ਗਿਆਨ ਦੀ ਪਰਖ ਕਰਨ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਟੌਪਿਕ ਹੈ ਉਹਨੂੰ ਅਨਾਉਂਸ ਕਰਨਾ ਹੈ। ਇਹ ਯਾਦ ਰੱਖਣਾ ਵੀ ਜਿਹੜਾ ਤੁਹਾਡਾ ਟੌਪਿਕ ਹੈ ਜੇ ਤੁਸੀਂ ਲਿਖਣਾ, ਜਿਵੇਂ ਇੱਥੇ ਹੈਗਾ ਨਾ ਪੜ੍ਹਾਂਗੇ, ਤਾਂ ਫਿਊਚਰ ਦੇ ਵਿੱਚ ਹੀ ਲਿਖਣਾ ਸਾਰਾ।
ਹੁਣ ਤੁਸੀਂ ਅੱਗੇ ਦੋ ਪੇਜ ਦੇਖ ਰਹੇ ਹੋ ਇਕੱਠੇ। ਇਹ ਖੱਬਾ ਪੇਜ ਹੈ ਖੱਬੇ ਪਾਸੇ ਤੇ ਇਹ ਸੱਜੇ ਪਾਸੇ ਵਾਲਾ ਪੇਜ ਹੈ। ਹੁਣ ਇਹ ਜਿਹੜੇ ਚਾਰ ਕਾਲਮ ਨੇ, ਬਿਲਕੁਲ ਪੈਰਲਲ ਚੱਲਣਗੇ, ਕਿਉਂਕਿ ਜਿਹੜੀ ਐਕਟੀਵਿਟੀ ਪਹਿਲੇ ਕਾਲਮ ਦੇ ਵਿੱਚ ਹੋ ਰਹੀ ਹੈ, ਉਹਦੇ ਅਕੋਰਡਿੰਗ ਹੀ ਦੂਸਰੀ, ਤੀਸਰੀ ਤੇ ਜਿਹੜੀ ਚੌਥੇ ਕਾਲਮ ਦੇ ਵਿੱਚ ਐਕਟੀਵਿਟੀ ਉਹ ਹੋਏਗੀ। ਹੁਣ ਇੱਥੇ ਤੁਸੀਂ ਸਭ ਤੋਂ ਪਹਿਲਾਂ, ਜਿਵੇਂ ਕਿ ਕਹਿੰਦੇ ਅਸੀਂ ਕਹਿੰਦੇ ਕਿ ਛੋਟੀ ਜਿਹੀ ਇੰਟਰੋਡਕਸ਼ਨ ਦੇਣੀ ਹੁੰਦੀ ਹੈ, ਮੀਨਸ ਟੌਪਿਕ ਨੂੰ ਸਟਾਰਟ ਕਰਨ ਤੋਂ ਪਹਿਲਾਂ, ਤੇ ਉਹ ਤੁਸੀਂ ਲਿਖਣੀ ਹੈ, ਵਿਦਿਆਰਥੀ ਅਧਿਆਪਕਾ ਵਿਦਿਆਰਥੀਆਂ ਨੂੰ ਸੂਖਮ ਜੀਵਾਂ ਬਾਰੇ ਵਿਸਥਾਰਪੂਰਵਕ ਸਮਝਾਏਗੀ। ਤੇ ਫਿਰ ਕਿਹੜੀਆਂ ਕਿਹੜੀਆਂ ਸ਼੍ਰੇਣੀਆਂ ਦੇ ਵਿੱਚ ਵੰਡਿਆ ਗਿਆ, ਉਹ ਇੱਥੇ ਲਿਖੀਆਂ ਜਾਣਗੀਆਂ। ਤੇ ਫਿਰ ਜਿਵੇਂ ਕੋਈ ਵਾਇਰਸ ਕੀ ਹੁੰਦਾ, ਮਿੱਤਰ ਸੂਖਮ ਜੀਵ, ਇਹਨਾਂ ਬਾਰੇ ਜਿਹੜੀ ਜਾਣਕਾਰੀ ਉਹ ਦੇਗੀ। ਵਿਦਿਆਰਥੀ ਅਧਿਆਪਕਾ ਵਿਦਿਆਰਥੀਆਂ ਨੂੰ ਬਲੈਕ ਬੋਰਡ ਦੀ ਸਹਾਇਤਾ ਨਾਲ ਸਮਝਾਏਗੀ। ਹੁਣ ਤੁਸੀਂ ਟੌਪਿਕ ਦੇਖਣਾ ਇਹਦੇ ਵਿੱਚ ਕੀ ਹੈ ਤੁਹਾਡੇ ਕੋਲ ਸਮਝਾਉਣ ਦੇ ਲਈ, ਕਿਉਂਕਿ ਤੁਹਾਡਾ ਟੌਪਿਕ ਇਸ ਤੋਂ ਚੇਂਜ ਵੀ ਹੋ ਸਕਦਾ। ਇਸ ਕਰਕੇ ਤੁਸੀਂ ਨੇ ਆਪਣੇ ਟੌਪਿਕ ਦੇ ਅਕੋਰਡਿੰਗ ਲਿਖਣਾ ਕਿ ਤੁਸੀਂ ਬਲੈਕ ਬੋਰਡ 'ਤੇ ਕੀ ਲਿਖਣਾ ਹੈ, ਕੀ ਉਹਨਾਂ ਨੂੰ ਸਮਝਾਉਣਾ ਹੈ। ਹੁਣ ਇਹਦੇ ਪੈਰਲਲ ਤੁਸੀਂ ਦੇਖ ਰਹੇ ਹੋ ਥਰਡ ਤੇ ਫੋਰਥ ਕਾਲਮ। ਹੁਣ ਜਦੋਂ ਵਿਦਿਆਰਥੀ ਅਧਿਆਪਕਾ ਵਿਆਖਿਆ ਕਰ ਰਹੀ ਹੈ, ਤਾਂ ਉਸ ਟਾਈਮ ਬੱਚੇ ਕੀ ਕਰਨਗੇ? ਧਿਆਨ ਨਾਲ ਸੁਣਨਗੇ। ਹੁਣ ਥਰਡ ਕਾਲਮ ਦੇ ਵਿੱਚ ਤੁਸੀਂ ਦੇਖ ਰਹੇ ਹੋ, ਵਿਦਿਆਰਥੀ ਧਿਆਨ ਨਾਲ ਬੈਠ ਕੇ ਸੁਣਨਗੇ ਤੇ ਸਮਝਣਗੇ ਵਿਦਿਆਰਥੀ ਕਿਰਿਆ ਦੇ ਵਿੱਚ। ਫਿਰ ਚਾਕ ਬੋਰਡ ਦੇਖੋ, ਛੜ ਆਕਾਰ ਦੇ ਜੀਵਾਣੂ ਬਣਾਏ ਹੋਏ ਨੇ। ਤੇ ਇਸ ਤਰੀਕੇ ਨਾਲ ਤੁਸੀਂ ਜਿਸ ਤਰ੍ਹਾਂ ਦਾ ਵੀ ਤੁਹਾਡਾ ਟੌਪਿਕ ਹੈ, ਇਹ ਬਲੈਕ ਪੇਪਰ ਲੈਣਾ, ਬਲੈਕ ਬੋਰਡ ਜਦੋਂ ਤੁਸੀਂ ਨੇ ਬਣਾਉਣਾ ਹੈ, ਇੱਥੇ ਪੇਸਟ ਕਰ ਲੈਣਾ। ਤੇ ਜਿਹੜੇ ਜਿਹੜੇ ਤੁਸੀਂ ਬਣਾ ਰਹੇ ਹੋ, ਜੋ ਵੀ ਡਾਇਗਰਾਮ ਹੈ ਤੁਹਾਡੀ, ਉਹਦਾ ਨਾਂ ਜ਼ਰੂਰ ਲਿਖਣਾ। ਵਿਦਿਆਰਥੀ ਕਾਪੀਆਂ 'ਤੇ ਨੋਟ ਕਰਨਗੇ, ਜਾਂ ਤੁਸੀਂ ਇਹ ਵੀ ਲਿਖ ਸਕਦੇ ਹੋ, ਵਿਦਿਆਰਥੀ ਚਾਰਟ ਤੋਂ ਦੇਖ ਕੇ ਜਾਂ ਬਲੈਕ ਬੋਰਡ ਤੋਂ ਦੇਖ ਕੇ ਆਪਣੀਆਂ ਕਾਪੀਆਂ ਦੇ ਉੱਪਰ ਜਿਹੜੇ ਇਹ ਡਾਇਗਰਾਮਸ ਨੇ, ਚਿੱਤਰ ਨੇ, ਉਹ ਬਣਾਉਣਗੇ। ਇਸ ਤਰੀਕੇ ਨਾਲ ਤੁਸੀਂ ਬਲੈਕ ਬੋਰਡ ਦਾ ਜਿਹੜਾ ਵਰਕ ਹੈ ਉਹ ਕਰਨਾ ਹੈ। ਰਿਟਨ ਵਰਕ ਵੀ ਹੋ ਸਕਦਾ ਹੈ, it depends upon your topic ਕਿ ਤੁਹਾਡਾ ਟੌਪਿਕ ਕੀ ਹੈ, ਤੁਸੀਂ ਕੀ ਬੱਚਿਆਂ ਨੂੰ ਪੜ੍ਹਾ ਰਹੇ ਹੋ। ਅਗਲੇ ਪੇਜ 'ਤੇ ਤੁਸੀਂ ਨੇ ਵਿਭਾਗੀ ਦੁਹਰਾਈ ਕਰਨੀ ਹੈ। ਇਹਦੇ ਵਿੱਚ ਹੁੰਦਾ ਕਿ ਜਿਹੜਾ ਪਾਠ ਤੁਸੀਂ ਜਿੰਨਾ ਕੁ ਪੜ੍ਹਾ ਚੁੱਕੇ, ਅੱਧਾ ਪੜ੍ਹਾਇਆ, ਉਹਦੇ ਵਿੱਚ ਤੁਸੀਂ ਪ੍ਰਸ਼ਨ ਪੁੱਛਣੇ ਨੇ, ਇਕੱਲੇ ਪ੍ਰਸ਼ਨ ਹੀ ਲਿਖਣੇ ਨੇ, ਉੱਤਰ ਨਹੀਂ ਲਿਖੋਗੇ। ਫਿਰ ਤੁਸੀਂ ਉਸੇ ਤਰੀਕੇ ਨਾਲ ਹੀ ਅੱਗੋਂ ਜਿਹੜੇ ਚਾਰ ਕਾਲਮ ਨੇ ਉਹ ਬਣਾ ਲੈਣੇ ਨੇ। ਪਹਿਲੇ ਪੇਜ 'ਤੇ ਦੋ ਅਤੇ ਉਸ 'ਤੇ ਬਰਾਬਰ ਦੋ। ਅਤੇ ਪਹਿਲੇ ਕਾਲਮ ਦੇ ਵਿੱਚ ਉਹੀ ਵਿਸ਼ਾ ਵਸਤੂ, ਵਿਦਿਆਰਥੀ ਅਧਿਆਪਕ ਕਿਰਿਆ ਨਾਲ ਉਹਦੇ ਹੋ ਜਾਏਗਾ। ਅਤੇ ਇਹਦੇ ਵਿੱਚ ਜੋ ਵੀ ਤੁਸੀਂ ਲਿਖ ਰਹੇ ਹੋ, ਉਹਨੂੰ ਇੱਧਰ ਕਿਸ ਢੰਗ ਨਾਲ ਦੱਸ ਰਹੇ ਹੋ, ਵਿਸਥਾਰਪੂਰਵਕ ਦੱਸ ਰਹੇ ਹੋ, ਚਾਰਟ ਤੋਂ ਦੇਖ ਕੇ ਸਮਝਾ ਰਹੇ ਹੋ, ਬਲੈਕ ਬੋਰਡ 'ਤੇ ਲਿਖ ਰਹੇ ਹੋ, ਉਹ ਤੁਸੀਂ ਇੱਥੇ ਜ਼ਰੂਰ ਮੈਂਸ਼ਨ ਕਰਨਾ ਹੈ। ਫਿਰ ਨਾਈਟ੍ਰੋਜਨ ਚੱਕਰ, ਜਿਹੜਾ ਜਿਹੜਾ ਵੀ ਟੌਪਿਕ ਦੇ ਵਿੱਚ ਕੰਟੈਂਟ ਤੁਸੀਂ ਹੈਗਾ ਲਿਖਣ ਦੇ ਲਈ, ਉਹਨੂੰ ਤੁਸੀਂ ਇੱਧਰਲੀ ਸਾਈਡ ਲਿਖਦੇ ਜਾਓਗੇ। ਵਿਦਿਆਰਥੀ ਅਧਿਆਪਕਾ ਵਿਦਿਆਰਥੀਆਂ ਨੂੰ ਚਾਰਟ ਦੀ ਸਹਾਇਤਾ ਦੇ ਨਾਲ ਸਮਝਾਏਗੀ ਜਿਹੜਾ ਨਾਈਟ੍ਰੋਜਨ ਚੱਕਰ ਹੈ ਉਹਦੇ ਬਾਰੇ।
ਤੇ ਇਹਦੇ ਪੈਰਲਲ ਜਿਹੜੇ ਦੋ ਕਾਲਮ ਨੇ, ਵਿਦਿਆਰਥੀ ਕਿਰਿਆ ਤੇ ਸਹਾਇਕ ਸਮੱਗਰੀ ਵਾਲਾ। ਜੇ ਤੁਸੀਂ ਇਕੱਲਾ ਸਮਝਾ ਰਹੇ ਹੋ, ਵਿਆਖਿਆ ਕਰ ਰਹੇ ਹੋ, ਤਾਂ ਵਿਦਿਆਰਥੀ ਧਿਆਨ ਨਾਲ ਸੁਣਨਗੇ, ਸਮਝਣਗੇ। ਜੇ ਚਾਰਟ ਤੋਂ ਸਮਝਾ ਰਹੇ ਹੋ ਤਾਂ ਵਿਦਿਆਰਥੀ ਚਾਰਟ ਦੀ ਸਹਾਇਤਾ ਨਾਲ ਕਾਪੀਆਂ ਉੱਪਰ ਨੋਟ ਕਰਨਗੇ ਅਤੇ ਸਮਝਣਗੇ। ਹੁਣ ਤੁਸੀਂ ਇੱਧਰ ਜਿਹੜਾ ਚਾਰਟ ਹੈ, ਮਤਲਬ ਕਿ ਜਿਹੜੀ ਸਹਾਇਕ ਸਮੱਗਰੀ ਯੂਜ਼ ਕੀਤੀ ਗਈ ਹੈ, ਉਹ ਇੱਥੇ ਬਣਾ ਕੇ ਜਿਹੜਾ ਇੱਕ ਚਾਰਟ ਹੈ ਉਹ ਪੇਸਟ ਕੀਤਾ ਗਿਆ ਅਤੇ ਉਹਦੇ ਉੱਪਰ ਇਹ ਡਰਾਅ ਕੀਤੀ ਗਈ ਹੈ। ਇਸ ਤਰੀਕੇ ਨਾਲ ਤੁਸੀਂ ਵੀ ਇਹਨੂੰ ਕਰ ਸਕਦੇ ਹੋ। ਹਾਂ, ਟੇਢਾ ਲੱਗਿਆ ਹੋਇਆ, ਇਹ ਤੁਸੀਂ ਲਗਾ ਸਕਦੇ ਹੋ। ਇਹਨੂੰ ਇੱਕ ਢੰਗ ਹੋਰ ਵੀ ਹੈ ਲਗਾਉਣ ਦਾ, ਮੈਂ ਹੁਣੇ ਦੱਸ ਦਿੰਦੀ ਹਾਂ ਤੁਹਾਨੂੰ। ਇੱਕ ਮੈਂ ਪੇਜ ਲਿਆ, ਸਪੋਜ਼ ਕਰੋ ਤੁਸੀਂ ਇੱਥੇ ਇਹਨੂੰ ਡਰਾਅ ਕਰ ਲਿਆ ਚਾਰਟ ਨੂੰ, ਜਾਂ ਇਸ ਤਰੀਕੇ ਨਾਲ ਲੰਬਾ ਡਰਾਅ ਕਰ ਸਕਦੇ ਹੋ। ਅਤੇ ਫਿਰ ਇਹਦੇ ਜਦੋਂ ਤੁਸੀਂ ਇਹਨੂੰ ਪੇਸਟ ਕਰਨਾ ਤਾਂ ਇਸ ਤਰੀਕੇ ਨਾਲ ਉਹਨੂੰ ਅੱਧਾ ਫੋਲਡ ਕਰ ਲਓਗੇ, ਅੱਧਾ ਉਹਨੂੰ ਪੇਸਟ ਕਰ ਲਓਗੇ। ਇਸ ਤਰੀਕੇ ਨਾਲ ਵੀ ਤੁਸੀਂ ਜਿਹੜਾ ਚਾਰਟ ਹੈ ਉਹਨੂੰ ਲਗਾ ਸਕਦੇ ਹੋ, ਜਾਂ ਇੱਧਰਲੀ ਸਾਈਡ ਵੀ ਆ ਸਕਦਾ ਤੁਹਾਡਾ, ਜਿਵੇਂ ਤੁਹਾਨੂੰ ਠੀਕ ਲੱਗੇ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ। ਟੇਢਾ ਲਗਾਉਣਾ, ਟੇਢਾ ਵੀ ਲਗਾ ਸਕਦੇ ਹੋ, ਨੋ ਪ੍ਰੋਬਲਮ। ਉਸ ਤੋਂ ਬਾਅਦ ਅੰਤਿਮ ਦੁਹਰਾਈ, ਜੋ ਤੁਸੀਂ ਸਾਰਾ ਪਾਠ ਪੜ੍ਹਾਇਆ ਉਹਦੇ ਵਿੱਚੋਂ ਪ੍ਰਸ਼ਨ ਲਿਖਣੇ ਆ ਇਕੱਲੇ, ਫਿਰ ਉਸ ਤੋਂ ਬਾਅਦ ਘਰ ਦਾ ਕੰਮ। ਇਸ ਤਰੀਕੇ ਨਾਲ ਤੁਹਾਡਾ ਜਿਹੜਾ ਰਜੇ ਚੈਪਟਰ ਹੈ, ਲੈਸਨ ਪਲਾਨ ਹੈ, ਉਹ ਲੈਫਟ ਸਾਈਡ ਵਾਲੇ ਪੇਜ 'ਤੇ ਕੰਪਲੀਟ ਹੋ ਜਾਂਦਾ। ਅਤੇ ਨੈਕਸਟ ਜਦੋਂ ਤੁਸੀਂ ਫਿਰ ਤੋਂ ਸਟਾਰਟ ਕਰਨਾ, ਉਹ ਰਾਈਟ ਸਾਈਡ ਤੋਂ ਹੀ ਕਰਨਾ। ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ। Thanks for watching.